ਲੈਣਾ। ਬਿੰਦਰ ਸੈਕਟਰੀ ਜੀ, ਉਹ ਆਪਣਾ ਸਨਮਾਨ ਚਿੰਨ੍ਹ ਉਹ ਕਲੱਬ ਵਾਲੇ ਵੀਰਾਂ ਤੋਂ ਸਟੇਜ ਤੋਂ ਪ੍ਰਾਪਤ ਕਰ ਲੈਣ। ਜਿੱਥੇ ਹੀ ਗੱਲ ਸੁਣਦੇ ਆ, ਜ਼ਰੂਰ ਆ ਜਾਣ ਬਿੰਦਰ ਸੈਕਟਰੀ ਜੀ। ਆਓ ਜੀ ਟੀਮਾਂ, ਜਖੇਪਲ ਤੇ ਲੌਂਗੋਵਾਲ ਪਹਿਲਾ ਸੈਮੀਫਾਈਨਲ, ਧਨੌਰੀ ਖੇਡੂ ਬੱਛੋਆਣੇ ਨਾਲ ਦੂਜਾ ਸੈਮੀਫਾਈਨਲ। ਉਹ ਵੀ ਟੀਮਾਂ ਜਿਹੜੀਆਂ ਲਾਗੇ ਲੱਗ ਜਾਣਗੀਆਂ। ਕਾਬਲ ਨਗਲਾ ਸਾਡਾ ਵੀਰ ਤੇ ਕਾਲਾ ਵੀਰੋਕੇ ਵਾਲਾ।
ਬਹੁਤ ਬਹੁਤ ਧੰਨਵਾਦ ਹੈ ਪ੍ਰੋਫੈਸਰ ਸੇਵਕ ਸ਼ੇਰਗੜ੍ਹ ਜੀ ਤੇ ਨਾਲ ਅਮਰੀਕ ਘੁਮਾਣਾ ਸਾਡਾ ਵੀਰ। ਜਖੇਪਲ ਤੇ ਲੌਂਗੋਵਾਲ ਦੀਆਂ ਟੀਮਾਂ ਪਹਿਲੇ ਸੈਮੀਫਾਈਨਲ ਦੇ ਲਈ ਆਉਣਗੀਆਂ, ਬੜੀ ਮਿਹਰਬਾਨੀ ਹੋਵੇਗੀ। ਔਰ ਟੱਕਰ ਸਾਡਾ ਵੀਰ ਨਾਲ ਗੁਰਮੁਖ ਪ੍ਰਧਾਨ ਪਰਮਜੀਤ ਪਪਨੀ ਹੋਰਾਂ ਦਾ ਧੰਨਵਾਦ ਹੈ। ਔਰ ਉਧਰ ਵਕੀਲ ਕੰਡੂ ਵਾਲਾ ਵੀ ਪੁੱਜਿਆ ਹੋਇਆ, ਕ੍ਰਿਕਟ ਦਾ ਵਧੀਆ ਪਲੇਅਰ ਹੈ। ਕਹਿੰਦਾ ਵੀ ਮਾਰਚ ਮਹੀਨੇ ਨਰੋਲ ਦਾ ਵੱਡਾ ਕ੍ਰਿਕਟ ਕੱਪ ਗੰਡੂਆਂ ਦੇ ਵਿੱਚ ਖੇਡਿਆ ਜਾਣਾ ਹੈ। 1 ਮਾਰਚ ਗੰਡੂਆਂ ਦੇ ਕਬੱਡੀ ਕੱਪ ਦੀ ਹੋਣੀ ਹੈ ਮੇਰੇ ਵੀਰੋ। ਔਰ ਪੁੱਜੇ ਹੋਏ ਸਾਰੇ ਵੀਰਾਂ ਦਾ, ਅਵਤਾਰ ਗੰਡੂ ਵਾਲਾ ਵੀ ਆਇਆ ਹੈ। ਤੇ ਸਰਬਜੀਤ ਖੁਰਮੀ ਹੋਰਾਂ ਦਾ, ਫੌਜੀ ਹੋਰਾਂ ਦਾ, ਨਾਲ ਰਣਜੀਤ ਗੰਡੂ ਵਾਲਾ ਹੈ। ਨਾਲ ਕਹਿੰਦੇ ਗੱਲਾਂ ਹੁੰਦੀਆਂ ਅਮਰੀਕ ਸ਼ਾਹਪੁਰੀਏ ਵੀ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਤੋਚੀ ਹੋਰਾਂ ਦਾ। ਲੈ ਵੀ ਮੇਰੀ ਬੇਨਤੀ, ਜਖੇਪਲ ਤੇ ਲੌਂਗੋਵਾਲ, ਕਾਲਿਆ ਫੇਰ ਸੱਦੇ ਟੀਮਾਂ ਨੂੰ।
ਆਓ ਬਾਈ, ਜਖੇਪਲ ਤੇ ਲੌਂਗੋਵਾਲ ਦੋਨੇ ਟੀਮਾਂ ਗਰਾਊਂਡ ਤੇ ਤਿਆਰ ਰਹਿਣ। ਜਖੇਪਲ ਤੇ ਲੌਂਗੋਵਾਲ। ਕੱਲ੍ਹ ਨੂੰ ਕਹਿੰਦੇ ਜਖੇਪਲ ਦੇ ਵਿੱਚ ਵੀ ਲੰਘ ਰਿਹਾ ਆ। 16 ਟੀਮਾਂ ਕਹਿੰਦੇ ਬੁੱਕ ਕੀਤੀਆਂ ਗਈਆਂ ਖੇਡਣਗੀਆਂ ਤੇ 16 ਦੀਆਂ 16 ਟੀਮਾਂ ਨੰਬਰ 1 ਖੇਡਣਗੀਆਂ। ਜਖੇਪਲ ਤੇ ਲੌਂਗੋਵਾਲ, ਆਓ ਜੀ। ਪੁਲਿਸ ਪ੍ਰਸ਼ਾਸਨ ਵੱਲੋਂ ਬੇਨਤੀ ਹੈ ਵੀ 8 ਵਜੇ ਤੋਂ ਪਹਿਲਾਂ ਪਹਿਲਾਂ ਟੂਰਨਾਮੈਂਟ ਸਮਾਪਤ ਹੋਣਾ ਚਾਹੀਦਾ ਹੈ।
ਤੇ ਫਿਰ ਇਹ ਨਾ ਹੋਵੇ ਵੀ ਟੀਮਾਂ ਦੇ ਮੈਚ ਰਹਿ ਜਾਣ, ਕਿਉਂਕਿ ਤੁਸੀਂ ਧਾਂਦਲੇ ਵਰਗੇ ਹੋਰ ਟੂਰਨਾਮੈਂਟਾਂ ਦੀਆਂ ਸੋਸ਼ਲ ਮੀਡੀਆ ਤੇ ਹਰ ਰੋਜ਼ ਵੀਡੀਓ ਦੇਖਦੇ ਹੋ। ਇਹ ਹੁਣ ਸਮਾਂ ਨਾ ਤੇ ਸਾਡੇ ਹੱਥ ਦੇ ਵਿੱਚ ਹੈ, ਨਾ ਪ੍ਰਬੰਧਕਾਂ ਦੇ ਹੱਥ ਦੇ ਵਿੱਚ ਹੈ, ਇਹ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਹੈ। ਜਖੇਪਲ ਤੇ ਲੌਂਗੋਵਾਲ, ਮਿਹਰਬਾਨੀ ਕਰਕੇ ਜਲਦੀ ਨਾਲ ਹੀ ਆ ਜਾਓ ਟੀਮਾਂ।
ਜਖੇਪਲ ਤੇ ਲੌਂਗੋਵਾਲ।
ਲੈ ਵੀ ਕਮਲ।
ਪ੍ਰਬੰਧਕ ਮੁੰਡੇ ਕਹਿੰਦੇ ਵੀ ਪ੍ਰਸ਼ਾਸਨ ਦਾ ਧੰਨਵਾਦ ਕਰਦੇ, ਜਿਨ੍ਹਾਂ ਨੇ ਮੇਲਾ ਕਰਵਾਉਣ ਦੇ ਲਈ ਉਸਤਾਦ ਜੀ ਪਰਮਿਸ਼ਨ ਦਿੱਤੀ ਹੈ, ਕਿਉਂਕਿ ਹੁਣ ਤੇ ਹਾਂ, ਅਮਰੀਕ ਬਾਈ ਕਹਿੰਦਾ ਵੀ ਚੰਡੀਗੜ੍ਹ ਤੱਕ ਇਹਦੇ ਪਰਮਿਸ਼ਨ ਨਹੀਂ ਮਿਲਦੀ ਮੇਲਾ ਕਰਵਾਉਣ ਦੇ, ਕਿਉਂਕਿ ਪ੍ਰਸ਼ਾਸਨ ਦਾ ਧੰਨਵਾਦ ਹੈ ਕਹਿੰਦੇ ਜਿਨ੍ਹਾਂ ਨੇ ਆਹ ਮੇਲਾ ਕਰਵਾਉਣ ਦੇ ਲਈ ਪਰਮਿਸ਼ਨ ਦਿੱਤੀ ਹੈ। ਲੌਂਗੋਵਾਲ
ਤੇ ਜਖੇਪਲ, ਪ੍ਰਸ਼ਾਸਨ ਨੇ ਪਰਮਿਸ਼ਨ ਦੇਤੀ ਹੈ, ਪਰ ਆਪਣਾ ਫਰਜ਼ ਬਣਦਾ ਵੀ ਆਪਾਂ ਪ੍ਰਸ਼ਾਸਨ ਦਾ ਸਾਥ ਦੇਈਏ। ਜੇ ਪ੍ਰਸ਼ਾਸਨ ਨੂੰ ਦਿੱਕਤ ਫੀਲ ਹੋਊਗੀ, ਫਿਰ ਆਪਾਂ ਨੂੰ ਚੁਣੌਤੀਆਂ ਖੜੀਆਂ ਹੋਣਗੀਆਂ। ਇਹ ਬੇਨਤੀ ਹੈ ਪਲੇਅਰਾਂ ਨੂੰ, ਜਖੇਪਲ ਤੇ ਲੌਂਗੋਵਾਲ ਇਹ ਟੀਮਾਂ ਆਉਣਗੀਆਂ। ਔਰ ਕਹਿੰਦੇ ਕੱਲ੍ਹ ਨੂੰ ਜਖੇਪਲ ਦੇ ਵਿੱਚ ਵੱਡਾ ਮੇਲਾ, ਲੱਖ 75 ਤੇ ਮੋਟਰਸਾਈਕਲ ਦਿੱਤੇ ਜਾਣੇ ਆ। ਬਿੱਟੂ ਰੈਂਡੀ ਹੋਰੀਂ ਸਾਡੇ ਵੀਰ ਹੈ, ਦੀਦਾਰ ਜਖੇਪਲ ਵਾਲਾ ਹੈ, ਔਰ ਲੱਗਣਗੀਆਂ ਵੱਡੀਆਂ ਰੌਣਕਾਂ। ਵੱਡਾ ਪਿੰਡ ਹੈ ਜਖੇਪਲ ਮੇਰੇ ਵੀਰੋ, ਔਰ ਸਾਰੇ ਪ੍ਰਬੰਧਕ ਮੁੰਡੇ ਜਖੇਪਲ ਵਾਲੇ ਸੱਦੇ ਲਾ ਰਹੇ ਹੈ। ਸਾਰੇ ਨਗਰ ਦਾ, ਦੌਲੇ ਸਿੰਘ ਵਾਲੇ ਦਾ ਧੰਨਵਾਦ ਹੈ, ਸਾਰੇ ਪ੍ਰਬੰਧਕ ਮੁੰਡਿਆਂ ਦਾ। ਜੈ ਬਾਬਾ ਮਿਰਗਪੁਰੀ ਸਪੋਰਟਸ ਕਲੱਬ ਪਿੰਡ ਦੌਲਾ ਸਿੰਘ ਵਾਲਾ ਦਾ ਵੱਡਾ ਮੇਲਾ ਹੈ ਤੇ ਪਹਿਲਾ ਸੈਮੀਫਾਈਨਲ ਸ਼ੁਰੂ ਹੋਣ ਜਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਲੈ ਵੀ ਕਾਲਿਆ, ਕਹਿ ਟੀਮਾਂ ਨੂੰ ਰਹਿੰਦੇ ਪਲੇਅਰ ਆਉਣ ਜੀ ਜਲਦੀ ਤੋਂ ਪਹਿਲਾਂ, ਮਿਹਰਬਾਨੀ ਕਰਕੇ ਜਲਦੀ ਤੋਂ ਪਹਿਲਾਂ ਆਪਾਂ ਆ ਜਾਈਏ, ਬੜੀ ਮਿਹਰਬਾਨੀ ਹੋਵੇਗੀ। ਔਰ ਟੀਮਾਂ ਜਿਹੜੀਆਂ ਲੌਂਗੋਵਾਲ ਦੀ ਪੁੱਜ ਗਈ ਹੈ, ਉਹਨਾਂ ਦੀ ਵਿਰੋਧੀ ਟੀਮ ਜਖੇਪਲ ਆਵੇ ਜੀ ਗਰਾਊਂਡ ਦੇ ਵਿੱਚ। ਜਖੇਪਲ ਦੇ ਪਲੇਅਰ ਜਲਦੀ ਦੇ ਨਾਲ, ਬੜੀ ਮਿਹਰਬਾਨੀ ਹੋਵੇਗੀ। ਜਖੇਪਲ ਦੇ ਰਹਿੰਦੇ ਪਲੇਅਰ ਆਉਣਗੇ ਮਿਹਰਬਾਨੀ ਕਰਕੇ। ਬੜਾ ਸਿਰੇ ਦਾ ਮੇਲਾ ਹੈ। ਬਹੁਤ ਬਹੁਤ ਪ੍ਰਬੰਧਕ ਮੁੰਡਿਆਂ ਦਾ ਧੰਨਵਾਦ ਹੈ। ਲਵੇ ਮਿੰਟੂ ਬਾਈ ਵਧੀਆ ਮੇਲਾ ਕਰਾ ਦਿੱਤਾ ਹੈ। ਲਾਡੀ ਹਰਬੰਸ ਹੋਰਾਂ ਨੇ, ਬੂਟੇ ਕਰਤਾਰ ਹੋਰਾਂ ਨੇ, ਜੱਸੀ ਮੱਖਣ ਹੋਰਾਂ ਨੇ ਔਰ ਨਾਲ ਬੱਗਾ ਬੱਬੂ, ਬਿੰਦਰ ਫੁੱਫੜ ਹੋਰਾਂ ਦਾ। ਜੈ ਬਾਬਾ ਮਿਰਗਪੁਰੀ ਸਪੋਰਟਸ ਕਲੱਬ ਹੈ। ਲੈ ਵੀ ਕਾਲਿਆ, ਬੜਾ ਸਿਰੇ ਦਾ ਮੇਲਾ ਹੈ।
ਬਾਈ ਜੀ, ਜਖੇਪਲ ਦੀ ਟੀਮ ਹੈ, ਸਵੇਰੇ ਤੋਂ ਲੇਟ ਆ ਵੀਰ ਜੀ। ਜਖੇ